ਨਾ ਨਾ ਕੋਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Panj Pani Tv ਤੇ ਮੈਂ ਹਾਂ ਦੇਵਕਰਨ। ਬੀਤੇ 2-3 ਦਿਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ SHO ਸਾਹਿਬ ਦੀ ਤੇ ਇੱਕ MLA ਸਾਹਿਬ ਦੀ ਗੱਲ ਹੋ ਰਹੀ ਹੈ ਫੋਨ ਤੇ, ਚਾਈਨਾ ਡੋਰ ਬਾਰੇ ਗੱਲ ਹੋ ਰਹੀ ਸੀਗੀ ਤੇ SHO ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ ਕਿ ਕੀ ਮਾਮਲਾ ਸੀ ਪੂਰਾ ਮਾਮਲਾ ਦੇਖਿਆ। ਐਸ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਪੰਜ ਪਾਣੀ ਦੀ ਸਾਰੀ ਟੀਮ ਨੂੰ ਜੀ ਆਇਆਂ ਨੂੰ, welcome.
ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹੁੰਦੇ ਤੁਹਾਡੀ ਪੋਸਟਿੰਗ ਕਿੱਥੇ ਹੈ ਜੀ, ਕਿਹੜੀ ਜਗ੍ਹਾ ਤੇ ਪੋਸਟਿੰਗ ਹੈ ਤੁਹਾਡੀ?
ਪੋਸਟਿੰਗ ਤਾਂ ਮੇਰੀ ਘਰ ਹੀ ਹੈ ਜੀ। ਮੈਂ ਜਿਵੇਂ ਆਪਾਂ ਲੇਡੀਜ਼ ਨੂੰ ਕਹਿੰਦੇ ਨਾ ਹਾਊਸ ਵਾਈਫ ਹੈ, ਤੇ ਮੈਂ ਹਾਊਸ ਹਸਬੈਂਡ ਹੈ ਜੀ।
ਹਾਂਜੀ ਹਾਂਜੀ। ਹਾਂ, ਅੱਛਾ
ਠੀਕ ਹੈ, ਪੋਸਟਿੰਗ ਮੇਰੀ ਘਰੇ ਹੀ, ਆਪਣੀ ਘਰ ਕਬੀਲਦਾਰੀ 'ਚ ਹੈ। ਮੈਂ ਘਰ ਗ੍ਰਸਤੀ ਵਾਲਾ ਬੰਦਾ ਤੇ ਮੈਂ ਇੱਕ ਆਰਟਿਸਟ ਹਾਂ ਜੀ।
ਜੀ। ਨਹੀਂ, ਇੱਕ ਥਾਣੇ ਦੀ ਵੀਡੀਓ ਦੇਖੀ ਸੀ ਅਸੀਂ।
ਹਾਂ, ਥਾਣੇ ਦੀ ਵੀਡੀਓ ਦੇਖੀ ਹੈ ਜੀ, ਉਹ ਫਿਲਮਾਂਕਣ ਹੈ ਸਾਡਾ।
ਓਕੇ।
ਮੈਂ ਸ਼ੁਰੂ 'ਚ ਸਪਸ਼ਟ ਕਰ ਦਿਆਂ ਕਿਉਂਕਿ ਲੰਮਾ ਨਹੀਂ ਅਸੀਂ ਜਾਣਾ ਚਾਹੁੰਦੇ ਇਸ ਗੱਲ ਨੂੰ, ਕਿਉਂਕਿ ਮੈਂ ਸਿੰਗਿੰਗ ਫੀਲਡ ਤੋਂ ਹਾਂ ਜੀ।
ਹਾਂਜੀ ਹਾਂਜੀ। ਠੀਕ।
ਮੇਰੀਆਂ ਐਲਬਮਜ਼ ਹੈ ਮਿਸ ਪੂਜਾ ਦੇ ਨਾਲ, ਗੁਰਲੇਜ਼ ਅਖਤਰ ਦੇ ਨਾਲ, ਜਸ ਰਿਕਾਰਡ ਤੋਂ ਮੇਰੀ ਹੈਗੀ ਹੈ ਜੱਟਾਂ ਦੀ ਸ਼ਰਾਬ, ਜਸਵਿੰਦਰ ਸਿੱਧੂ ਦੇ ਨਾਂ ਤੇ।
ਹੂੰ
ਤੇ ਇਹਦੇ ਵਿੱਚ ਮੇਰਾ ਅਸਲ ਜਿਹੜਾ ਨਾਂ ਜਿਹੜਾ ਉਹ ਜਸਵਿੰਦਰ ਸਿੰਘ ਬਰਾੜ ਹੈ ਜੀ, ਸਿੱਧੂ ਬਰਾੜ ਸਾਡਾ ਗੋਤ ਹੈ।
ਹੂੰ। ਠੀਕ ਹੈ ਜੀ।
ਤੇ ਮੈਂ ਇਹਦੇ ਵਿੱਚ ਵੀ ਜਿਹੜਾ ਸੀਗਾ ਕਿ ਮੈਨੂੰ ਚੰਗਾ ਲੱਗਿਆ ਕਿ ਜੇ ਕੋਈ ਗੱਲ ਉਹੋ ਜਿਹੀ ਕਰਨੀ ਫਿਲਮਾਂਕਣ ਦੇ ਵਿੱਚ ਤਾਂ ਕਿਉਂ ਨਾ ਨਾਂ ਵੀ ਉੱਦਾਂ ਦਾ ਰੱਖਿਆ ਜਾਵੇ।
ਹੂੰ ਹੂੰ।
ਤੇ ਮੈਂ ਉਹ 'ਚ ਆਪਣਾ ਨਾਂ ਵੀ ਜਿਹੜਾ ਉਹ ਧਰਮ ਸਿੰਘ ਬਰਾੜ ਰੱਖਿਆ, ਪਰ ਬਰਾੜ ਮੈਂ ਰੱਖਿਆ ਆਪਣਾ ਨਾਲ, ਤੇ ਧਰਮ ਸਿੰਘ ਵੀ ਧਰਮ ਦੀ ਗੱਲ ਕਰਨੀ ਹੈ।
ਬਿਲਕੁਲ ਜੀ। ਹੂੰ। ਠੀਕ ਠੀਕ ਹੈ, ਠੀਕ ਹੈ।
ਇਸ ਕਰਕੇ ਦਿਲ ਕਰਦਾ ਸੀ ਜੀ, ਕਿਉਂਕਿ ਮੈਂ ਸਰਦਾਰ ਡੱਲੇਵਾਲ ਸਾਹਿਬ ਦੇ ਨਾਲ ਜੁੜਿਆ ਹੋਇਆ ਅੰਦੋਲਨ 2020 ਵਾਲੇ ਤੋਂ ਲੈ ਕੇ। ਮੈਂ ਹਾਂਜੀ BK ਏਕਤਾ ਸਿੱਧੂਪੁਰ, ਡੱਲੇਵਾਲ ਸਾਹਿਬ ਨੂੰ ਮੈਂ ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਕੰਮਾਂ ਨੂੰ ਮੈਂ ਫੋਲੋ ਕਰਦਾ।
ਦੇਖਿਓ ਸਿੱਧੂਪੁਰ।
ਤੇ ਉਹਨਾਂ ਦੇ ਨਾਲ ਜਦੋਂ ਫਿਰ ਆਪਾਂ ਚੱਲਦੇ ਹਾਂ ਨਾ, ਜਦੋਂ ਕਿਸੇ ਜਿਹੋ ਜਿਹੀ ਸੋਚ ਨਾਲ ਚੱਲਾਂਗੇ ਉਹ ਸੋਚ ਬਣਦੀ ਹੈ। ਜੇ ਉਹ ਲੋਕਾਂ ਦੀ ਲੜਾਈ ਲੜੀ ਜਾਂਦੇ ਆ, 70 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤੇ ਬੈਠਿਆਂ, 12 ਮਹੀਨੇ ਹੋ ਗਏ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ ਬੈਠਿਆਂ, ਤੇ ਉਹ ਦੇਸ਼ ਦੇ 140 ਕਰੋੜ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣ ਦੀ ਖਾਤਰ ਉਹ ਲੜਾਈ ਲੜ ਰਹੇ ਆ, ਜਿਹੜੀ ਲੋਕਾਂ ਨੂੰ ਸਮਝ ਨਹੀਂ ਮੇਰੇ ਖਿਆਲ ਦੇ ਵਿੱਚ ਆ ਰਹੀ।
ਹੂੰ ਹੂੰ
ਇਸ ਕਰਕੇ ਫਿਰ ਜਦੋਂ ਅਸੀਂ ਕਿਸੇ ਨਾਲ ਜੁੜੇ ਹੁੰਦੇ ਹਾਂ ਨਾ, ਜੁਝਾਰੂ ਬੰਦੇ ਨਾਲ, ਤੇ ਕੁਛ ਨਾ ਕੁਛ ਸਾਡਾ ਵੀ ਜਿਹੜਾ ਹੈਗਾ, ਸਾਡੀ ਮਾਨਸਿਕਤਾ ਜਿਹੜੀ ਹੈ, ਸਾਡੀ ਸੋਚ ਜਿਹੜੀ ਹੈ, ਉਹਦੇ ਅਕੋਰਡਿੰਗ ਜਿਹੜੀ ਹੈ ਕਿਸੇ ਹੱਦ ਤੱਕ ਸਾਨੂੰ ਉਹਦਾ ਚੇਂਜ ਲਿਆਉਣਾ ਪੈਂਦਾ।
ਹੂੰ
ਤੇ ਜਿਹੜੀ ਮੇਰੀ ਇੱਕ ਕੋਸ਼ਿਸ਼ ਸੀ ਕਿ ਜੋ ਸਮਾਜ ਦੇ ਵਿੱਚ ਚੱਲ ਰਿਹਾ, ਜਿਵੇਂ ਤੁਸੀਂ ਜਾਣਦੇ ਹੋ ਹਨਾ, ਕਿਉਂਕਿ ਮੈਂ ਅੱਗੇ ਵੀ ਜਿੰਨੇ ਮਿੱਤਰਾਂ ਨੇ ਮੇਰੇ ਨਾਲ ਗੱਲ ਕੀਤੀ, ਮੈਂ ਇਹ ਗੱਲ ਆਖੀ ਕਿ ਸਾਡੇ ਇਹ ਆਖਿਆ ਜਾਂਦਾ ਕਿ ਮੀਡੀਆ ਜਿਹੜਾ ਉਹ ਲੋਕਤੰਤਰ ਦਾ ਚੌਥਾ ਮਜ਼ਬੂਤ ਥੰਮ ਹੈ।
ਹੂੰ। ਬਿਲਕੁਲ।
ਚੌਥਾ ਥੰਮ ਤਾਂ ਸਾਰੀ ਦੁਨੀਆ ਜਾਣਦੀ ਹੈ, ਤਿੰਨ ਥੰਮ ਕੋਈ ਨਹੀਂ ਜਾਣਦਾ।
ਹੂੰ ਹੂੰ।
95% ਤੋਂ ਵੱਧ ਉਹ ਲੋਕ ਵੀ ਨਹੀਂ ਜਾਣਦੇ ਹੋਣੇ ਜਿਹੜੇ ਕੁਰਸੀਆਂ ਤੇ ਬੈਠੇ ਹੈ।
ਬਿਲਕੁਲ ਬਿਲਕੁਲ।
ਕੁਰਸੀਆਂ ਕਿਹੜੀਆਂ? ਜਿੱਥੇ ਪਾਵਰ ਹੁੰਦੀ ਹੈ ਬੰਦੇ ਦੇ ਕੋਲ। ਤੇ ਉਹ ਤਿੰਨ ਮਜ਼ਬੂਤ ਥੰਮ ਕਿਹੜੇ ਆ ਲੋਕਤੰਤਰ ਦੇ? ਸ਼ਾਸਨ, ਪ੍ਰਸ਼ਾਸਨ ਤੇ ਨਿਆਂਪਾਲਿਕਾ। ਤੇ ਚੌਥਾ ਥੰਮ ਜਿਹੜਾ ਸਾਡਾ ਮੀਡੀਆ, ਚਾਹੇ ਕੋਈ ਵੀ ਮੀਡੀਆ ਹੋ ਗਿਆ, ਪੱਤਰਕਾਰਤਾ।
ਮੀਡੀਆ।
ਇੱਥੋਂ ਉਮੀਦਾਂ ਰੱਖਦੇ ਆ ਲੋਕ। ਸ਼ਾਸਨ ਸਾਡੀਆਂ ਸਰਕਾਰਾਂ, ਪ੍ਰਸ਼ਾਸਨ ਸਾਡਾ ਸਿਸਟਮ, ਚਾਹੇ ਉਹ ਇਕੱਲਾ ਪੁਲਿਸ ਨਹੀਂ, ਸਾਰਾ ਪ੍ਰਸ਼ਾਸਨ ਸਰਕਾਰੀ, ਜਿੱਥੇ ਵੀ ਕੋਈ ਸਰਕਾਰੀ ਕਰਮਚਾਰੀ, ਅਧਿਕਾਰੀ, ਅਫਸਰ, ਮੁਲਾਜ਼ਮ ਬੈਠਾ, ਉਹ ਪ੍ਰਸ਼ਾਸਨ।
ਹੂੰ ਹੂੰ।
ਤੇ ਨਿਆਂਪਾਲਿਕਾ ਸਾਡੀਆਂ ਮਾਣਯੋਗ ਅਦਾਲਤਾਂ, ਸ਼ੁਰੂ ਤੋਂ ਲੈ ਕੇ ਐਂਡ ਤੱਕ, ਮਾਣਯੋਗ ਸੁਪਰੀਮ ਕੋਰਟ ਤੱਕ, ਉਹ ਸਾਡਾ ਨਿਆਂਪਾਲਿਕਾ।
ਬਿਲਕੁਲ ਜੀ। ਹੂੰ।
ਮਤਲਬ ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਬੰਦਾ ਨਾ ਬਹੁਤ ਜ਼ਿਆਦਾ ਪੀੜਤ ਹੈ। ਤੇ ਆਮ ਬੰਦਾ ਜਿਹੜਾ ਉਹ ਦਿਨੋਂ ਦਿਨ ਦੇਖੋ ਕਿਵੇਂ ਹੁਣ ਅਸੀਂ ਇੱਥੋਂ ਜਹਾਜ਼ ਭਰ ਭਰ ਕੇ ਬਾਹਰ ਆਪਣੇ ਬੱਚਿਆਂ ਦੇ ਭੇਜਤੇ।
ਹੂੰ ਹੂੰ।
ਜਿਹੜੀ ਸਾਡੀ ਉਮਰ ਜਦੋਂ ਸਾਡੀ 25-27 ਸਾਲ ਵੀ ਹੁੰਦੀ ਸੀ ਨਾ, ਤਾਂ ਸਾਡਾ ਮਾਂ ਪਿਓ ਸਾਨੂੰ ਕਹਿੰਦਾ ਸੀ ਕਿ ਇਹਨੂੰ ਅਜੇ ਪਤਾ ਨਹੀਂ, ਇਹ ਨਿਆਣਾ ਹੈ। ਤੇ ਅਸੀਂ ਆਪਣੇ 16-16 ਸਾਲ ਦੇ ਜਵਾਕ ਜਿਹੜੇ ਦੁੱਧ ਚੁੰਗਣ ਦੀ ਉਮਰ ਹੁੰਦੀ ਹੈ ਇੱਕ ਹਿਸਾਬ ਨਾਲ, ਅਸੀਂ ਕਰਾ ਕਰਾ ਕੇ ਪਲੱਸ 2 ਕਰਾ ਕਰਾ ਕੇ ਆਈਲੈਟਸ ਅਸੀਂ ਬਾਹਰਲੇ ਜਹਾਜ਼ਾਂ 'ਚ ਚੜ੍ਹਾ ਕੇ ਭੇਜਤੇ। ਉਹ ਮਾਂ ਪਿਓ ਦਾ ਦਿਲ ਪੁੱਛਿਆ ਜਾਣਦਾ ਨਾ। ਮੈਂ ਆਪਣੇ ਆਪ ਨੂੰ ਮੇਨਟੇਨ ਬੈਲੈਂਸ ਕਿਵੇਂ ਰੱਖਿਆ ਆਪਣੀ ਜ਼ਿੰਦਗੀ ਦੇ ਵਿੱਚ, ਉਹ ਮੈਂ ਜਾਣਦਾ, ਕਿਉਂਕਿ ਇਹ ਚੀਜ਼ ਦੀ ਲੋੜ ਹੈ ਜੀ ਕਿ ਹਰ ਇੱਕ ਘਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਹਰ ਇੱਕ ਘਰ ਦੇ ਵਿੱਚ ਰੋਜ਼ਗਾਰ ਦੇਵਾਂਗੇ, ਪਰ ਦਿੱਤਾ ਕਿੱਥੇ ਜਾਂਦਾ?
ਹੂੰ ਹੂੰ
ਦਿੱਤਾ ਤੇ ਆਪਣੇ ਚਹੇਤਿਆਂ ਨੂੰ ਜਾਂਦਾ।
ਮਤਲਬ ਕਿ ਜੇ ਤੁਹਾਡਾ ਕਹਿਣ ਦਾ ਮਤਲਬ ਸਿਸਟਮ ਤੋਂ ਤੰਗ ਹੋ ਕੇ ਬਾਹਰ ਭੱਜ ਰਿਹਾ, ਜਿਹਦਾ ਤੁਸੀਂ ਆਹ ਵੀਡੀਓ ਬਣਾਈ ਹੈ ਸਿਸਟਮ ਤੇ,
ਜੀ ਬਿਲਕੁਲ, ਸਿਸਟਮ ਤੋਂ ਮੈਂ ਇਕੱਲਾ ਤੰਗ ਨਹੀਂ ਹਾਂ, ਸਿਸਟਮ ਤੋਂ ਸਾਰੇ ਤੰਗ ਹੈ। ਅੱਜ ਹਾਂਜੀ ਬਿਲਕੁਲ, ਅੱਜ ਇੱਕ ਪੱਤਰਕਾਰ ਵੀਰ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕਰਨੀ ਚਾਹੁੰਦਾ।
ਤਾਂ ਹੀ ਬਾਹਰ ਭੱਜ ਰਹੇ ਹੋ।
ਮੈਂ ਕਿਹਾ ਜੀ ਕਰੋ।
ਹੂੰ
ਮੈਨੂੰ ਕਹਿੰਦਾ ਵੀ ਤੁਸੀਂ ਕੀ ਸੋਚਿਆ, ਕਹਿੰਦਾ ਤੁਹਾਡੇ ਦਿਮਾਗ 'ਚ ਇਹ ਆਈਡੀਆ ਕਿਵੇਂ ਆਇਆ?
ਹੂੰ ਹੂੰ
ਤੇ ਮੈਂ ਉਹਨਾਂ ਨੂੰ ਮੋੜ ਕੇ ਸਵਾਲ ਕੀਤਾ ਸੀ, ਮੈਂ ਕਿਹਾ ਵੀ ਹੁਣ ਤੁਸੀਂ ਪੱਤਰਕਾਰ ਹੋ ਵੀਰੇ, ਮਾਫੀ ਚਾਹੂੰਗਾ, ਮੇਰਾ ਸਵਾਲ ਤੁਹਾਨੂੰ ਹੈ। ਕਹਿੰਦਾ ਦੱਸੋ।
ਹੂੰ
ਮੈਂ ਕਿਹਾ ਕੀ ਤੁਸੀਂ ਇਸ ਸਮਾਜ ਦੇ ਵਿੱਚ ਜੋ ਹੋ ਰਿਹਾ, ਤੁਸੀਂ ਉਹ ਤੋਂ ਪੀੜਤ ਨਹੀਂ ਹੋ?
ਹੂੰ ਹੂੰ
ਉਹਨਾਂ ਨੂੰ ਜਵਾਬ ਨਹੀਂ ਆਇਆ।
ਹੂੰ। ਮੈਂ ਸ਼ਾਇਦ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੋਣਾ ਕਿ ਸਾਰੇ ਬੋਲ ਰਹੇ ਇਹਦੇ ਖਿਲਾਫ, ਪਰ ਤੁਸੀਂ ਕੁਝ ਅੱਡ ਤਰੀਕੇ ਨਾਲ ਕੀਤਾ, ਤੁਸੀਂ ਕੁਝ ਜਿਹੜਾ ਵਾਇਰਲ ਹੋ ਗਿਆ ਇਸ ਕਰਕੇ।
ਮੈਂ ਕਿਹਾ ਤੁਸੀਂ ਮੈਨੂੰ ਪੁੱਛਦੇ ਹੋ। ਦੇਖੋ ਜੀ, ਅਸਲ ਦੇ ਵਿੱਚ ਕੀ ਹੁੰਦਾ, ਅਸੀਂ ਅਨਿਲ ਕਪੂਰ ਦੀ ਫਿਲਮ ਦੇਖੀ ਨਾਇਕ, ਅਸੀਂ ਸਿੰਘਮ ਫਿਲਮ ਦੇਖੀ।
ਹਾਂਜੀ ਹਾਂਜੀ। ਹੂੰ ਹੂੰ
ਮੈਂ ਭਾਵੁਕ ਹੋ ਜਾਂਦਾ ਇਹਨਾਂ ਚੀਜ਼ਾਂ ਨੂੰ ਲੈ ਕੇ। ਬਹੁਤ ਸਾਰੇ ਲੋਕਾਂ ਨੇ ਜਦੋਂ ਆਪਣੇ ਆਪਣੇ ਪਲੇਟਫਾਰਮਾਂ ਤੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਨਾ, ਕਿਸੇ ਨੇ ਡਾਊਨਲੋਡ ਕਰਕੇ ਕੀਤਾ, ਕਿਸੇ ਨੇ ਅਪਲੋਡ, ਕਿਸੇ ਨੇ ਸਿੱਧੀ ਅਪਲੋਡ ਕੀਤੀ, ਕਿਸੇ ਨੇ ਸ਼ੇਅਰ ਕੀਤੀ।
ਹੂੰ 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 ਹੂੰ
ਉਹਨਾਂ ਲੋਕਾਂ ਨੇ ਕਿਸੇ ਨੇ ਲਿਖਿਆ ਕਿ ਇਹ ਹੈ ਅਸਲੀ ਨਾਇਕ, ਕਿਸੇ ਨੇ ਲਿਖਿਆ ਇਹ ਹੈ ਸਿੰਘਮ, ਠੀਕ ਹੈ, ਕਿਸੇ ਨੇ ਹਾਂ ਐਪਰੀਸ਼ੀਏਟ ਇਸੇ ਕਰਕੇ ਜੀ ਕਿ ਜਿੱਥੇ ਜਿੱਥੇ ਬੰਦਾ ਸਿਸਟਮ ਤੋਂ ਦੁਖੀ ਬੈਠਾ ਨਾ, ਬਹੁਤ ਸਾਰੇ ਲੋਕਾਂ ਨੇ ਆਪਦੀਆਂ ਵਿੱਚ ਸਟੋਰੀਆਂ ਲਿਖੀਆਂ ਕਿ ਮੈਂ ਬਹੁਤ ਦੇਰ ਤੋਂ ਇਸ ਜਗ੍ਹਾ ਤੋਂ ਇਸ ਗੱਲ ਤੋਂ ਪੀੜਤ ਹਾਂ।
ਹੂੰ। ਬਹੁਤ ਕਮੈਂਟ ਐਪਰੀਸ਼ੀਏਸ਼ਨ ਦੇ। ਹੂੰ ਹੂੰ
ਕਿਸੇ ਨੇ ਕਿਹਾ ਕਿ ਮੈਂ ਕਿਸੇ ਲੀਡਰ ਤੋਂ ਪੀੜਤ ਹਾਂ, ਲੋਕਾਂ ਦੀਆਂ ਸ਼ੇਅਰ ਕੀਤੀਆਂ, ਤੇ ਕਿਸੇ ਨੇ ਕਿਹਾ ਕਿ ਮੈਂ ਸਿਸਟਮ ਤੋਂ ਪੀੜਤ ਹਾਂ, ਕਿਸੇ ਨੇ ਕਿਹਾ ਮੈਂ ਪ੍ਰਸ਼ਾਸਨ ਤੋਂ ਪੀੜਤ ਹਾਂ, ਕਿਸੇ ਨੇ ਕਿਹਾ ਕਿ ਮੈਂ ਨਿਆਂਪਾਲਿਕਾ ਤੋਂ ਪੀੜਤ ਹਾਂ।
ਹੂੰ।
ਤੇ ਫਿਰ ਉੱਥੇ ਜਿਹੜਾ ਸੀਗਾ, ਮੈਂ ਕਹਿੰਦਾ ਕਿ ਦੇਖੋ ਜੀ, ਬਣਦੇ ਫਰਜ਼ ਤਾਂ ਨਿਭਾਉਣੇ ਪੈਣੇ ਨਾ, ਕਿਉਂਕਿ ਦੇਖੋ ਜਿੱਥੇ ਗੱਲ ਇਹ ਆਉਂਦੀ ਹੈ ਨਾ, ਸੁਰਜੀਤ ਪਾਤਰ ਸਾਹਿਬ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ, ਕਹਿੰਦੇ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਅੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਬਿਲਕੁਲ। ਹੂੰ। ਬਿਲਕੁਲ। ਹੂੰ, ਬਿਲਕੁਲ। ਸ਼ਮਾਦਾਨ ਕੀ ਕਹਿਣਗੇ।
ਉਹ ਜਦੋਂ ਇਹ ਗੱਲ ਆਉਂਦੀ ਹੈ ਨਾ, ਤਾਂ ਫਿਰ ਇਹ ਹੈ ਕਿ ਫੈਸਲੇ ਬਹੁਤ ਥਾਵਾਂ ਤੇ ਅਸੀਂ ਚਾਹੇ ਅਸੀਂ ਲੀਡਰਾਂ ਪਿੱਛੇ ਫਿਰਦੇ ਹੋਈਏ, ਚਾਹੇ ਅਸੀਂ ਸ਼ਾਸਨ ਪ੍ਰਸ਼ਾਸਨ ਦੇ ਪਿੱਛੇ ਫਿਰਦੇ ਹੋਈਏ, ਚਾਹੇ ਅਸੀਂ ਨਿਆਂਪਾਲਿਕਾ ਦੇ ਪਿੱਛੇ, ਤੇ ਬਹੁਤ ਲੋਕ ਜਿਹੜੇ ਫੈਸਲੇ ਉਡੀਕਦੇ ਉਡੀਕਦੇ ਮਰ ਜਾਂਦੇ, ਪਰ ਫੈਸਲੇ ਨਹੀਂ ਆਉਂਦੇ।
ਹੂੰ ਹੂੰ ਹੂੰ
ਤੇ ਬਹੁਤ ਥਾਵਾਂ ਤੇ ਇਹ ਹੁੰਦਾ ਕਿ ਬੰਦਾ ਜਿਹੜਾ, ਹੁਣ ਮੈਂ ਕੱਲ੍ਹ ਜਦੋਂ ਮੈਨੂੰ ਬੁਲਾਇਆ ਗਿਆ, ਚਲੋ ਇਸੇ ਵੀਡੀਓ ਦੇ ਸੰਬੰਧ ਵਿੱਚ ਸਾਡੇ ਮਾਣਯੋਗ ਤਹਿਸੀਲਦਾਰ ਸਾਹਿਬ ਨੇ, SDM ਸਾਹਿਬ ਨੇ ਬੁਲਾਇਆ ਸੀ, ਮੈਂ ਗਿਆ ਤਾਂ ਮੈਂ ਸਾਹਮਣੇ ਬੈਠਾ ਨੂੰ ਕਹਿ ਰਿਹਾ ਸੀਗਾ, ਮੈਂ ਕਿਹਾ ਸਰ ਕਿ ਦੇਖੋ ਜਦੋਂ ਜਿਹੜੀ ਉਂਗਲ ਹੈ ਨਾ, ਜਿਹੜਾ ਮੈਂ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਕਿਸੇ ਵੀ ਸਰਕਾਰੀ ਕਰਮਚਾਰੀ ਅਧਿਕਾਰੀ ਤੇ ਉੱਠਦੀ ਹੈ, ਤਾਂ ਜਦੋਂ ਅਸੀਂ ਉਠਾਉਣੇ ਆ ਪਹਿਲਾਂ ਤਾਂ ਅਸੀਂ ਇਹ ਨਹੀਂ ਸੋਚਦੇ ਕਿ ਇਹਦੇ ਪਿੱਛੇ ਇਹਦਾ ਗਲਾਵਾ ਕੌਣ ਫੜੀ ਬੈਠਾ ਹੋਊਗਾ ਜੋ ਇਹਨੂੰ ਕਰਨ ਨਹੀਂ ਦੇ ਰਿਹਾ ਹੋਣਾ।
ਹੂੰ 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 ਹੂੰ। ਬਿਲਕੁਲ ਬਿਲਕੁਲ, ਉਹੀ ਤੁਸੀਂ ਮੈਸੇਜ ਦਿੱਤਾ ਵਿੱਚ।
ਸਾਰੇ ਲੋਕ ਕਰਪਟ ਨਹੀਂ ਹੈ ਜੀ।
ਬਿਲਕੁਲ।
ਅਸੀਂ ਕਹਿ ਦਿੰਦੇ ਆ ਕਿ ਭ੍ਰਿਸ਼ਟਾਚਾਰ ਬਹੁਤ ਹੈ, ਸਾਰੇ ਲੋਕ ਕਰਪਟ ਨਹੀਂ ਹੈ।
ਹੂੰ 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 ਹੂੰ
ਬਹੁਤ ਸਾਰੇ ਲੋਕ ਉਹ ਹੈ ਜਿਹੜੇ ਕਹਿੰਦੇ ਕਿ ਮੈਂ ਤਨਖਾਹ ਤੋਂ ਬਿਨਾਂ ਇੱਕ ਵੀ ਰੁਪਈਆ ਆਪਦੇ ਘਰੇ ਨਹੀਂ ਲੈ ਕੇ ਜਾਣਾ ਕਿ ਜਿਹੜਾ ਮੈਨੂੰ ਲੱਗੇ ਕਿ ਮੇਰੀ ਤਨਖਾਹ ਤੋਂ ਬਿਨਾਂ।
ਹੂੰ। ਚੰਗੇ ਆ ਤਾਂ ਮਾੜੇ ਵੀ ਹੈਗੇ ਆ ਵਿੱਚ।
ਚੰਗੇ ਜੇ ਮਾੜੇ ਆ ਤਾਂ ਚੰਗੇ ਵੀ ਚੰਗੇ ਆ, ਤਾਂ ਮਾੜੇ ਵੀ ਹੈਗੇ ਆ ਜੀ। ਫਿਰ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਹੈਗੀਆਂ, ਮੈਂ ਉਹਨਾਂ ਚੀਜ਼ਾਂ ਨੂੰ ਜਿਹੜਾ ਉਹ ਸਿੱਧਾ ਦੁਨੀਆ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਨਹੀਂ ਉਮੀਦ ਸੀਗੀ। ਅਸੀਂ ਨਾਰਮਲ ਦੇਖੋ ਜੀ, ਮੈਂ ਤੁਹਾਨੂੰ ਕਿਹਾ ਕਿ ਅਸੀਂ ਤਾਂ ਯੂਟਿਊਬਰ ਹਾਂ। ਮੈਂ ਆਪਣੇ ਆਪਣੇ ਪਰਸਨਲ ਰੁਤਬਾ ਟੀਵੀ ਚੈਨਲ ਤੋਂ ਇਹਨੂੰ ਚਲਾਇਆ ਸੀਗਾ ਤੇ ਮੈਨੂੰ ਲੱਗਿਆ ਸੀ ਕਿ ਚਾਈਨਾ ਡੋਰ ਜਿਹੜੀ ਹੈ ਨਾ, ਦੱਸੋ ਤੁਸੀਂ ਵਿਕ ਰਹੀ ਹੈ ਨਾ?
ਹੂੰ ਹੂੰ ਹਾਂਜੀ, ਬਹੁਤ ਬਹੁਤ।
ਐਤਕੀ ਇਹ ਪਤਾ ਲੱਗਿਆ, ਐਤਕੀ ਇਹ ਪਤਾ ਲੱਗਿਆ ਵੀਰੇ, ਅੱਗੇ ਦੁਕਾਨਾਂ ਤੇ ਵਿਕਦੀ ਹੈ।
ਹੂੰ
ਐਤਕੀ ਕਹਿੰਦੇ ਲੋਕਾਂ ਨੇ, ਕਿਉਂਕਿ ਲੋਕ ਵੀ ਦੁਖੀ ਹੈ ਜੀ, ਜੋ ਰੋਜ਼ਗਾਰ ਹੀ ਹੈ ਨਹੀਂਗੇ, ਕਹਿੰਦੇ ਲੋਕਾਂ ਨੇ ਰੋਜ਼ਗਾਰ ਤੌਰ ਤੇ ਘਰਾਂ ਦੇ ਵਿੱਚ ਰੱਖ ਕੇ ਵੇਚੀ ਹੈ ਚਾਈਨਾ ਡੋਰ, ਤੇ ਹੁਣ ਰੋਕੂਗਾ ਕੌਣ ਇਹਨੂੰ?
ਹੂੰ ਹੂੰ ਹੂੰ
ਫਿਰ ਉਹ ਜਿਹੜੀਆਂ ਚੀਜ਼ਾਂ ਸੀਗੀਆਂ, ਮੈਨੂੰ ਤਾਂ ਲੱਗਿਆ ਸੀ ਕਿ ਕੋਈ ਗੱਲ ਨਹੀਂ ਵੀ ਇਹ 10-12 ਹਜ਼ਾਰ ਲੋਕ ਵੇਖ ਲੈਣਗੇ, ਤੇ ਮੈਨੂੰ ਪਤਾ ਨਹੀਂ ਸੀ ਮੈਂ ਜਿਹੜਾ ਹੈਗਾ ਵੀ ਇਹ ਮੁੜ ਕੇ ਇਹਦੇ ਉੱਤੇ ਸਿੰਘਮ ਦੇ ਤੇ ਅਸਲੀ ਨਾਇਕ ਦੇ ਟੈਗ ਲੱਗ ਜਾਣਗੇ।
ਹੂੰ ਹੂੰ
ਚਲੋ ਮੈਂ ਧੰਨਵਾਦ ਕਰਦਾ ਲੋਕਾਂ ਦਾ ਜਿਨ੍ਹਾਂ ਨੇ ਐਪਰੀਸ਼ੀਏਟ ਕੀਤਾ, ਜਿਨ੍ਹਾਂ ਨੇ ਹੌਸਲਾ ਅਫਜ਼ਾਈ ਕੀਤੀ ਹੈ। ਤੇ ਮੈਂ ਉਹਨਾਂ ਮਤਲਬ ਸਰਕਾਰੀ ਗੈਰ ਸਰਕਾਰੀ ਬਹੁਤ ਸਾਰੇ ਮਹਿਕਮਿਆਂ ਤੋਂ ਮੈਨੂੰ ਕੱਲ੍ਹ ਦੀ ਕਾਲਾਂ, ਜਿਹੜਾ ਫੋਨ ਮੈਂ ਹੁਣ ਸਾਇਲੈਂਟ ਤੇ ਲਾ ਕੇ ਬੈਠਾ, ਮੈਨੂੰ ਫੋਨਾਂ ਦੀ ਲਾਈਨ ਲੱਗੀ ਹੋਈ ਹੈ ਜਿਹੜੇ ਕਿ ਸਾਰੇ ਹਾਂ ਪੱਖੀ ਹੈ ਜੀ, ਸਾਰੇ ਹਾਂ ਪੱਖੀ ਹੈ।
ਹੂੰ। ਕੋਈ ਹਾਂ ਪੱਕੀ ਫੋਨ ਹੈ ਕਿ ਪੋਜ਼ਿਟਿਵ ਹੈ ਕਿ ਨੈਗੇਟਿਵ?
ਕਹਿੰਦੇ
ਕੋਈ ਐ ਤਾਂ ਨਹੀਂ ਕਿਸੇ ਨੇ ਐ ਤਾਂ ਨਹੀਂ ਸਾਡੇ ਤਵਾ ਲਾਇਆ ਜਾਂ ਕੁਛ ਇਸ ਤਰ੍ਹਾਂ ਦਾ ਕੋਈ?
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਵੈਸੇ ਆਸਿਓਂ ਪਾਸਿਓਂ ਗੱਲਾਂ ਆ ਰਹੀਆਂ ਵੀ ਕਹਿੰਦੇ ਵੀ ਇਹ ਸਰਕਾਰ ਤੇ। ਮੈਂ ਕਿਹਾ ਜੀ ਨਾ ਤਾਂ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਕੀਤੀ ਹੈ, ਨਾ ਮੈਂ ਕਿਸੇ ਹਲਕੇ ਦੀ ਗੱਲ ਕੀਤੀ ਹੈ, ਨਾ ਮੈਂ ਕਿਸੇ ਜ਼ਿਲ੍ਹੇ ਦੀ ਗੱਲ ਕੀਤੀ ਹੈ, ਨਾ ਮੈਂ ਕਿਸੇ ਸਟੇਟ ਦੀ ਗੱਲ ਕੀਤੀ ਹੈ।
ਹੂੰ
ਲੈਂਗੁਏਜ ਤਾਂ ਹੁਣ ਮੈਂ ਆਪਣੀ ਵਰਤੂੰਗਾ ਨਾ, ਤੇ MLA ਤਾਂ ਸਾਰੇ ਦੇਸ਼ 'ਚ ਬਣਦੇ, ਠੀਕ ਹੈ।
ਬਿਲਕੁਲ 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 ਜੀ।
ਉਹ ਜੇ ਹੁਣ ਉਹ
ਇਹ ਮਤਲਬ ਇੱਕ ਸਿਸਟਮ ਦੇ ਖਿਲਾਫ ਕੀਤੀ ਹੈ ਤੁਸੀਂ, ਜਿਹੜਾ ਹਰ ਸਰਕਾਰ 'ਚ ਹੁੰਦਾ ਹੈ।
ਹਾਂ ਕਹਿੰਦੇ ਰਾਜੇ ਮਹਾਰਾਜਾ ਦਾ ਜੋ ਟਾਈਮ ਹੁੰਦਾ ਸੀ ਨਾ, ਤੇ ਉਹ ਕਹਿੰਦੇ ਵੀ ਕਿਸੇ ਨੇ ਚੋਰੀ ਕਰ ਲਈ, ਚੋਰੀ ਕਰ ਲਈ ਤੇ ਕਹਿੰਦੇ ਵੀ ਚੋਰ ਫੜਿਆ ਕਿਵੇਂ ਜਾਵੇ?
ਹੂੰ ਹੂੰ ਬਿਲਕੁਲ ਜੀ। ਹੂੰ
ਤੇ ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ ਵੀ ਚੋਰੀ ਹੁਣੇ ਹੋਈ ਆ, ਚੋਰ ਬਾਹਲੀ ਦੂਰ ਨਹੀਂ ਗਿਆ ਹੋਣਾ।
ਹੂੰ ਹੂੰ
ਚਾਰਜ ਫਿਰ ਉਹ ਨਾਕਾਬੰਦੀ ਕਰਕੇ ਜਿੰਨੇ ਲੋਕ ਹੈਗੇ ਸਾਰੇ ਇੱਥੇ ਦਰਬਾਰ 'ਚ ਲਿਆਓ। ਉਹਨਾਂ ਨੇ ਲਿਆਂਦੇ ਦਰਬਾਰ 'ਚ।
ਅੱਛਾ।
ਉਹ ਕਹਿੰਦਾ ਵੀ ਹੁਣ ਐਂ ਕਰੋ ਵੀ ਇੱਥੇ ਉਹ ਆਪਦੇ ਵਜ਼ੀਰ ਨੂੰ, ਅਹਿਲਮਤ ਨੂੰ ਕਹਤਾ ਕਿਸੇ ਨੂੰ, ਕਹਿੰਦਾ ਵੀ ਹੁਣ ਤੂੰ ਐਂ ਕਹਿਣਾ ਇੱਥੇ, ਬਾਕੀਆਂ ਨੂੰ ਸਾਰਿਆਂ ਨੂੰ ਸਮਝਾਤਾ ਵੀ ਨਿਗਾਹ ਰੱਖਣੀ ਹੈ ਲੋਕਾਂ 'ਚ।
ਹੂੰ ਹੂੰ
ਤੇ ਉਹ ਕਹਿੰਦਾ ਵੀ ਤੂੰ ਹੁਣ ਇੱਥੇ ਕਹਿ ਉੱਚੀ ਅਨਾਉਂਸ ਕਰਕੇ ਵੀ ਦੇਖੋ ਉਹ ਚੋਰ ਦੀ ਦਾੜ੍ਹੀ 'ਚ ਤੀਲਾ ਲਮਕੀ ਜਾਂਦਾ, ਠੀਕ ਹੈ।
ਅੱਛਾ।
ਤੇ ਉਹ ਜਦੋਂ ਉਹਨੇ ਕਿਹਾ ਤੇ ਜਿਹੜੇ ਨੇ ਚੋਰੀ ਕੀਤੀ ਸੀ ਉਹਨੇ ਫਟਾਫਟ ਐਂ ਕੀਤਾ, ਤੇ ਆ ਜਾ।
ਉੱਥੋਂ ਘਰ ਚੱਲੀ ਹੈ।
ਹੁਣ ਜੇ ਤਾਂ ਕੋਈ ਚੋਰ ਹੈ ਜੀ, ਜੇ ਤਾਂ ਕਿਸੇ ਨੂੰ ਲੱਗਦਾ ਕਿ ਮੇਰੇ ਤੇ ਗੱਲ ਕੀਤੀ ਹੈ, ਫਿਰ ਤਾਂ ਉਹ ਆਪਣੇ ਤੇ ਲਾ ਲੇ।
ਹਾਂ,
ਪਰ ਮੈਂ ਦੇਖੋ ਨਾ ਕਿਸੇ ਮੌਜੂਦਾ ਤੇ ਨਾ ਕਿਸੇ ਸਾਬਕਾ ਤੇ, ਜੇ ਮੈਂ ਗੱਲ ਕੀਤੀ ਤਾਂ ਸਾਬਕਾ, ਮੌਜੂਦਾ ਤੇ ਆਉਣ ਵਾਲੀਆਂ ਸਾਰੀਆਂ ਸਰਕਾਰਾਂ ਤੇ ਕੀਤੀ ਹੈ।
ਬਿਲਕੁਲ ਬਿਲਕੁਲ।
ਤੇ ਇਹ ਚੀਜ਼ਾਂ ਸਾਨੂੰ ਸਰਦਾਰ ਡੱਲੇਵਾਲ ਸਾਹਿਬ ਸਿਖਾਉਂਦੇ ਆ। ਇਹ ਗੱਲਾਂ ਅਸੀਂ ਜਿਹੜੀ ਕੋਸ਼ਿਸ਼ ਹੈ ਨਾ, ਮੈਂ ਇਕੱਲੀ ਹੁਣ ਇਹ ਨਹੀਂ ਕਿ ਮੈਂ ਜੇ ਹੁਣ ਗੱਲ ਪੁਲਿਸ ਪ੍ਰਸ਼ਾਸਨ ਦੀ ਕਰ ਲਈ ਕਿ ਪੁਲਿਸ ਪ੍ਰਸ਼ਾਸਨ ਦੀਆਂ ਮਜਬੂਰੀਆਂ ਕੀ ਆ, ਉਹਨਾਂ ਨੂੰ ਕਰ ਨਹੀਂ ਦਿੱਤਾ ਜਾਂਦਾ, ਬਦਲੀਆਂ ਧਮਕੀਆਂ ਦਿੱਤੀਆਂ ਜਾਂਦੀਆਂ।
ਹੂੰ ਹੂੰ ਹੂੰ
ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਪਰਸਨਲ ਅਕਾਊਂਟ ਤੋਂ ਜਿਹੜੀਆਂ ਹੈਗੀਆਂ, ਆਪਣੇ ਪਰਸਨਲ ਚੈਨਲ ਤੋਂ, YouTube channel ਤੋਂ ਮੈਂ ਹੋਰ ਵੀ ਬਹੁਤ ਵਿਸ਼ਿਆਂ ਦੇ ਉੱਪਰ ਜਿਹੜੀਆਂ ਉਹ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਮੈਂ ਪ੍ਰੋਗਰਾਮ ਪਲਾਨ ਕਰਕੇ ਬੈਠਾ ਜਿਹੜੀਆਂ ਮੈਂ ਪਾਉਂਗਾ।
ਹੂੰ ਹੂੰ
ਜਦੋਂ ਤੱਕ ਮੇਰੇ ਸਾਹ ਚੱਲਦੇ ਆ ਉਦੋਂ ਤੱਕ ਮੈਂ ਇਹ ਜਿੰਨੀ ਕੁ ਮੈਨੂੰ ਅਕਲ ਪਰਮਾਤਮਾ ਨੇ ਬਖਸ਼ੀ ਹੈ, ਜਿੰਨੀ ਕੁ ਮੈਨੂੰ ਮੈਂ ਕਹਿੰਦਾ ਕਿ ਮੇਰੇ ਮਾਤਾ ਪਿਤਾ ਨੇ ਸਿੱਖਿਆ ਦਿੱਤੀ ਹੈ, ਤਾਂ ਫਿਰ ਉਹ ਸਿੱਖਿਆ ਦੇ ਮੁਤਾਬਕ ਮੈਨੂੰ ਲੱਗਦਾ ਕਿ ਮੈਂ ਤਾਂ ਬਹੁਤ ਲੇਟ ਹੈ, ਮੇਰਾ ਇਹ ਤੀਜਾ ਨੇਤਰ ਬਹੁਤ ਪਹਿਲਾਂ ਖੁੱਲ੍ਹਣਾ ਚਾਹੀਦਾ ਸੀਗਾ।
ਹੂੰ ਹੂੰ ਸਮਝ। ਹੂੰ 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 ਬਿਲਕੁਲ।
ਮੈਂ ਉਹ ਜਿੱਥੋਂ ਤੱਕ ਹੈਗਾ ਹਰ ਇੱਕ ਫੀਲਡ ਦੀ, ਸਮਾਜਿਕ ਪੱਧਰ ਦੀ ਹਰ ਇੱਕ ਦੀ ਗੱਲ ਮੈਂ ਕਰੂੰਗਾ ਆਪਣੇ ਮੁਤਾਬਕ।
ਹੂੰ
ਉਹ ਜੇ ਕਿਸੇ ਨੂੰ ਬੁਰੀ ਲੱਗੂ ਤਾਂ ਮੈਂ ਅੱਜ ਹੀ ਮਾਫੀ ਮੰਗ ਲੈਣਾ, ਜੋ ਮੈਂ ਕਰਕੇ ਹਟਿਆ ਉਹ ਕਿਸੇ ਨੂੰ ਬੁਰਾ ਲੱਗਿਆ ਉਹਦੀ ਮਾਫੀ ਮੰਗਦਾ ਜੋ।
ਨਹੀਂ ਬਿਲਕੁਲ, ਮੈਂ ਵੀ ਲਿਖਿਆ ਸੀ ਆਪਣੇ ਪੇਜ ਤੇ ਵੀ ਬੇਸ਼ੱਕ ਇੱਕ ਡਰਾਮਾ ਸੀ, ਪਰ ਇਹ ਡਰਾਮਾ ਸਮਾਜ 'ਚ ਚੱਲ ਰਿਹਾ ਹੈ।
ਜੀ ਜੀ ਬਿਲਕੁਲ, ਹਾਂ ਦੇਖੋ
ਨਾ ਤਾਂ ਸ਼ਹਿਦ ਤੋਂ ਬਗੈਰ ਚਾਈਨਾ ਡੋਰ ਵਿਕਦੀ ਹੈ, ਨਾ ਨਸ਼ਾ ਵਿਕਦਾ।
ਬਿਲਕੁਲ ਜੀ। ਹੁਣ ਜੇ ਕੋਈ ਇਹਦੇ ਵਿੱਚ ਜੇ ਟਿੱਪਣੀਆਂ ਤਾਂ ਜਿੰਨੀਆਂ ਮਰਜ਼ੀ ਕਰ ਲਓ, ਸਾਡੀਆਂ ਫਿਲਮਾਂ ਬਣਦੀਆਂ, ਫਿਲਮਾਂ ਦੇ ਵਿੱਚ ਸਾਰੇ ਕਿਰਦਾਰ ਨਿਭਾਏ ਜਾਂਦੇ ਆ, ਉਹਦੇ ਵਿੱਚ ਤਾਂ ਅਦਾਲਤਾਂ ਵੀ ਲਾਈਆਂ ਜਾਂਦੀਆਂ।
ਬਿਲਕੁਲ। ਹੂੰ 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 ਹੂੰ
ਹੁਣ ਉਹ ਨਾ ਉਹ ਅਦਾਲਤਾਂ ਹੁੰਦੀਆਂ, ਨਾ ਉਹ ਜੱਜ ਸਾਹਿਬਾਨ ਹੁੰਦੇ ਆ, ਠੀਕ ਹੈ ਨਾ? ਉਹ ਵਕੀਲ ਹੁੰਦੇ ਆ ਅਸਲੀ, ਨਾ ਉਹ ਅਸਲੀ ਉਹਦੇ ਵਿੱਚ ਕਮਿਸ਼ਨਰ ਹੁੰਦੇ ਆ, ਨਾ ਉਹਦੇ ਵਿੱਚ ਅਸਲੀ ਮੁਲਾਜ਼ਮ ਕਾਂਸਟੇਬਲ ਹੁੰਦੇ ਆ।
ਬਿਲਕੁਲ। ਹੂੰ। ਪਰ ਤੁਹਾਡੀ ਫਿਲਮ ਹਿੱਟ ਹੋ ਗਈ ਜੀ।
ਚਲੋ ਮਾਲਕ ਇਸੇ ਤਰ੍ਹਾਂ ਸਾਰਿਆਂ ਦੀ ਹਿੱਟ ਕਰੇ ਜੀ। ਤੇ ਹਿੱਟ ਤੱਕ ਮਤਲਬ ਸਾਡਾ ਮਤਲਬ ਇਹ ਸੀ ਕਿ ਹਿੱਟ ਤੋਂ ਪਹਿਲਾਂ ਮੇਰਾ ਮਕਸਦ ਇਹ ਸੀ ਕਿ ਮੈਸੇਜ ਜਾਵੇ ਲੋਕਾਂ ਨੂੰ ਚੰਗਾ, ਤੇ ਉਹ ਮੈਸੇਜ ਦੇਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ।
ਹੂੰ ਹੂੰ।
ਉਹਦੇ ਵਾਸਤੇ ਮੈਂ ਸਾਰੇ ਦੇਸ਼ ਦੁਨੀਆ ਦੇ ਵਿੱਚ ਜਿੱਥੋਂ ਕਿਤੋਂ ਲੋਕਾਂ ਨੇ ਪਸੰਦ ਕੀਤਾ ਨਾ।
ਇਹ ਵਾਇਰਲ ਹੋਣ ਦਾ ਕਾਰਨ ਮੈਨੂੰ ਕਿਤੇ ਇਹੀ ਲੱਗਦਾ ਵੀ ਹਰ ਕੋਈ ਸਿਸਟਮ ਨਾਲ ਤੋਂ ਤੰਗ ਹੈ, ਹਰੇਕ ਨਾਲ ਰਿਲੇਟ ਕਰਦੀ ਹੈ ਇਹ।
ਸਿਸਟਮ ਤੋਂ ਤੰਗ ਹੋਣਾ ਵਾਇਰਲ ਹੋਣ ਦਾ ਕਾਰਨ ਹੈ ਜੀ, ਬਿਲਕੁਲ ਕੋਈ ਦੋ ਰਾਏ ਨਹੀਂ ਇਹਦੇ ਵਿੱਚ।
ਹੂੰ, ਬਿਲਕੁਲ। ਹਰੇਕ ਨਾਲ ਰਿਲੇਟ ਕਰਦੀ ਹੈ ਵੀਡੀਓ।
ਹਰ ਇੱਕ ਨੂੰ ਲੱਗਿਆ ਕਿ ਉਹ ਕਹਿੰਦੇ ਵੀ ਤੁਸੀਂ ਗੱਲ ਉਹ ਕਰੋ ਜਿਹੜੀ ਇਕੱਲੇ ਇਕੱਲੇ ਬੰਦੇ ਨੂੰ। ਮੇਰੇ ਕੋਲ ਬਹੁਤ ਸਾਰੇ ਇਹੋ ਜਿਹੇ ਮੁੱਦੇ ਆ ਜਾਂਦੇ, ਮੇਰੇ ਇੱਥੇ ਲੋਕਲ ਮੇਰੇ ਆਪਦੇ ਬਹੁਤ ਪੱਤਰਕਾਰ ਵੀਰ ਹੈ, ਤੇ ਉਹਨਾਂ ਦੇ ਨਾਲ ਜਿਹੜੇ ਮੰਨ ਕੇ ਚੱਲੋ ਕਿ ਕੁਛ ਜਿਵੇਂ ਸਾਡਾ ਦਾਇਰਾ ਬੈਠਾ ਹੁੰਦਾ, ਜਿਹੜੇ ਲੋਕ ਸਾਡੇ ਤੋਂ ਉਮੀਦ ਰੱਖਦੇ ਹੁੰਦੇ, ਬਹੁਤ ਸਾਰੇ ਲੋਕ ਇਦਾਂ ਦਾ ਨਾ ਸਾਨੂੰ ਕਹਿ ਲੈਂਦੇ ਆ, ਕੰਟੈਕਟ ਕਰਦੇ ਆ ਕਿ ਯਾਰ ਤੂੰ ਆ ਇਸ ਮੁੱਦੇ ਤੇ ਕਰਦੇ, ਇਸ ਮੁੱਦੇ ਤੇ।
ਜੀ। ਹੂੰ ਹੂੰ ਹੂੰ
ਅਸੀਂ ਉਹ ਕਹਿੰਦੇ ਨੇ ਵੀ ਇਹ ਮੁੱਦੇ ਜਿਹੜੇ ਨੇ ਇਹ ਆਪਣੇ ਲੋਕਲ ਪਰਸਨਲ ਮੁੱਦੇ ਆ, ਇਹ ਆਪਾਂ ਵੈਸੇ ਹੀ ਜਾ ਕੇ ਆਪਣੇ ਜਿਹੜੇ ਇੱਥੇ ਪ੍ਰਸ਼ਾਸਨ ਹੈ ਨਾ ਸੰਬੰਧਿਤ, ਆਪਾਂ ਗੱਲ ਕਰ ਸਕਦੇ ਆ।
ਹੂੰ। ਹਾਂਜੀ ਹਾਂਜੀ।
ਇਹਨਾਂ ਨੂੰ ਦੁਨੀਆ ਨੂੰ ਰੌਲਾ ਪਾ ਕੇ ਦੱਸਣ ਦੀ ਲੋੜ ਨਹੀਂ, ਜੇ ਜਮਾਂ ਗੱਲ ਜਾਂਦੀ ਦੀ ਸੀ ਤਾਂ ਰੌਲਾ ਪਾ ਲਾਂਗੇ। ਪਰ ਮੁੱਦੇ ਹੋਣੇ ਹੀ ਉਹ ਚਾਹੀਦੇ ਆ ਕਿ ਘਰ ਘਰ ਬੈਠੇ ਬੰਦੇ ਨੂੰ, ਚਾਹੇ ਉਹ ਸੱਤ ਸਮੁੰਦਰੋਂ ਪਾਰ ਬੈਠਾ ਤੇ ਬੇਸ਼ੱਕ ਇੱਥੇ ਬੈਠਾ, ਹਰ ਇੱਕ ਬੰਦੇ ਨੂੰ ਲੱਗੇ ਕਿ ਯਾਰ ਇਹ ਬੰਦਾ ਮੇਰੀ ਗੱਲ ਕਰ ਰਿਹਾ।
ਹੂੰ ਹੂੰ। ਬਿਲਕੁਲ
ਤੇ ਮੈਂ ਉਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਬਿਲਕੁਲ।
ਉਹਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਨੂੰ ਮੈਂ ਮੰਨਦਾ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੈਂ ਮੰਨਦਾ ਜੀ।
ਇਹੀ। ਹੂੰ
ਮੇਰਾ ਰੂਟੀਨ ਹੈ ਕਿ ਮੈਂ ਨਿਤਨੇਮ ਕਰਨਾ ਹੁੰਦਾ, ਮੇਰਾ ਰੂਟੀਨ ਹੈ ਕਿ ਮੈਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ। ਇਸ ਕਰਕੇ ਮੈਨੂੰ ਲੱਗਦਾ ਮੇਰੇ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਬਹੁਤ ਦੇਰ ਤੋਂ ਮੈਂ ਸਕੂਲ ਟਾਈਮ ਤੋਂ, ਪ੍ਰਾਇਮਰੀ ਸਕੂਲ ਟਾਈਮ ਤੋਂ ਮੈਂ ਗਾਉਣ ਦਾ ਸ਼ੌਕ ਰੱਖਦਾ ਸੀ ਕਿ ਜਦੋਂ ਬੰਦਾ ਕਲਾਕਾਰ ਹੁੰਦਾ ਨਾ ਜਾਂ ਬੰਦਾ ਐਕਟਰ ਹੁੰਦਾ, ਉਹਦਾ ਦਿਲ ਕਰਦਾ ਹੁੰਦਾ ਕਿ ਲੋਕ ਮੈਨੂੰ ਵੇਖਣ ਤੇ ਲੋਕ ਮੈਨੂੰ ਪਸੰਦ ਕਰਨ।
ਬਿਲਕੁਲ।
ਲੋਕਾਂ ਨੇ ਮੈਨੂੰ ਮੇਰੇ ਕਿਰਦਾਰ ਦੇ ਵਿੱਚ ਪਸੰਦ ਕੀਤਾ ਤੇ ਮੈਂ ਆਪਣਾ ਮੈਸੇਜ ਦੇਣ ਦੇ ਵਿੱਚ ਕਾਮਯਾਬ ਹੋਇਆ।
ਹੂੰ।
ਉਹਦੇ ਵਾਸਤੇ ਮੈਂ ਦੁਨੀਆ ਭਰ ਦੇ ਵਿੱਚ ਬੈਠੇ ਉਹਨਾਂ ਸਾਰੇ ਕਦਰਦਾਨ ਲੋਕਾਂ ਦਾ ਰਹਿੰਦੀ ਦੁਨੀਆ ਤੱਕ, ਆਪਣੇ ਆਖਰੀ ਸਾਹਾਂ ਤੱਕ ਮੇਰਾ ਰੋਮ ਰੋਮ ਉਹਨਾਂ ਦਾ ਕਰਜ਼ਾਈ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਇੱਕ ਤੁਸੀਂ ਪਹਿਲਾਂ ਵੀ ਵੀਡੀਓ ਬਣਾਉਂਦੇ ਹੋਗੇ ਇਸ ਤਰ੍ਹਾਂ ਦੀਆਂ, ਤਾਂ ਤੁਹਾਡਾ ਪੇਜ ਹੈ ਉਹਨੂੰ ਵੀ ਦੱਸ ਦਿਓ, ਅਸੀਂ ਲਿੰਕ ਵੀ ਪਾ ਦਾਂਗੇ ਤੁਹਾਡੇ ਪੇਜ ਦਾ, ਤਾਂ ਕਿ ਹੋਰ ਤੁਹਾਡੀਆਂ ਵੀਡੀਓ ਦੇਖ ਸਕਣ ਲੋਕ ਅੱਗੇ ਵੀ।
ਹਾਂ, ਨਹੀਂ, ਮੇਰਾ ਰੁਤਬਾ ਟੀਵੀ ਚੈਨਲ ਹੈ ਜੀ YouTube ਤੇ।
ਜੀ।
ਤੇ ਰੁਤਬਾ ਟੀਵੀ ਚੈਨਲ ਮੈਂ ਹਜੇ ਚਲਾਇਆ ਵੀ ਹੁਣੇ ਆ, ਕਿਉਂਕਿ ਉਸ ਤੋਂ ਪਹਿਲਾਂ ਮੇਰਾ ਇੱਕ ਭਾਣਜਾ, ਮੈਂ ਉਹਦੇ ਨਾਲ ਉਹਦੇ ਚੈਨਲ ਤੇ ਕੰਮ ਕਰਦਾ ਹੁੰਦਾ ਸੀ।
ਹੂੰ ਹੂੰ
ਉਹ ਕੰਮ ਵੀ ਕਿੱਥੋਂ ਕੀਤਾ? ਉਹ ਕਹਿੰਦੇ ਵੀ ਲੋੜ ਕਾਢ ਦੀ ਮਾਂ ਹੁੰਦੀ ਹੈ ਵੀਰੇ।
ਹੂੰ, ਬਿਲਕੁਲ।
ਤੇ ਮੈਂ ਲੋੜ ਕਾਢ ਦੀ ਮਾਂ ਇਹ ਸੀ ਕਿ ਮੈਂ ਸੋਚ ਰਿਹਾ ਸੀਗਾ, ਅੱਜ ਤੋਂ ਜੇ ਮੈਂ 3 ਸਾਲ ਪਹਿਲਾਂ ਦੀ ਗੱਲ ਕਰਾਂ, ਮੈਂ ਉਦੋਂ ਕੈਨੇਡਾ ਤੋਂ ਵਾਪਸ ਆਇਆ ਸੀਗਾ, 4 ਸਾਲ ਪਹਿਲਾਂ ਮੈਂ ਕੈਨੇਡਾ ਤੋਂ ਵਾਪਸ ਆਪਣੇ ਬੱਚਿਆਂ ਕੋਲ ਜਾ ਕੇ ਆਇਆ ਸੀ।
ਹੂੰ ਹੂੰ ਹੂੰ,
ਮੈਂ ਸੋਚਿਆ ਕਿ ਯਾਰ ਕੁਝ ਕਰਨਾ ਚਾਹੀਦਾ ਹਨਾ, ਦੀਵਾਲੀ ਆ ਰਹੀ ਸੀ ਤੇ ਦੀਵਾਲੀ ਤੇ ਮੈਂ ਆਪਣੇ ਕਿਸੇ ਮਿੱਤਰ ਕੋਲ, ਡੇਅਰੀ ਵਾਲੇ ਕੋਲ ਬੈਠਾ ਸੀਗਾ।
ਬਿਲਕੁਲ। ਹੂੰ
ਉੱਥੇ ਗੱਲਾਂ ਚੱਲ ਪਈਆਂ, ਕਈ ਤਰ੍ਹਾਂ ਦੇ ਫੋਨ ਆ ਗਏ।
ਹੂੰ।
ਹੁਣ ਸੱਜਣ ਮਿੱਤਰ ਸੁਝਾਅ ਮੰਗ ਲੈਂਦੇ ਆ, ਉਹ 3-4 ਤਰ੍ਹਾਂ ਦੇ ਫੋਨ ਆ ਗਏ ਬੈਠਿਆਂ। ਉਹ ਮੈਨੂੰ ਕਹਿੰਦਾ ਕਿਹੜੇ ਕਿਹੜੇ ਕੰਮ ਕਰ ਲੈਂਦਾ? ਮੈਂ ਕਿਹਾ ਸਾਰੇ। ਕਹਿੰਦਾ ਵੀ ਕਿਉਂ? ਮੈਂ ਕਿਹਾ ਜਦੋਂ ਪਤਾ ਹੋਵੇ ਨਾ ਕਿ ਘਰ ਦਾ ਚੁੱਲ੍ਹਾ ਤਪਦਾ ਰੱਖਣਾ ਤਾਂ ਹਰ ਇੱਕ ਕੰਮ ਆਪਣੇ ਆਪ ਆਉਣ ਲੱਗ ਪੈਂਦਾ।
ਬਿਲਕੁਲ।
ਕਹਿੰਦਾ ਦੀਵਾਲੀ ਤੇ ਕੁਝ ਕਰ ਲਈਏ। ਮੈਂ ਕਿਹਾ ਵੀ ਦੱਸੋ। ਕਹਿੰਦਾ ਕੀ ਕਰੀਏ? ਮੈਂ ਕਿਹਾ ਫਿਰ ਤੇਰੇ ਡੇਅਰੀ ਦਾ ਕੰਮ ਮਠਿਆਈ ਲਾ ਲੈਂਦੇ ਹਾਂ।
ਹੂੰ
ਠੀਕ ਹੈ, ਅਸੀਂ ਮਠਿਆਈ ਲਾਈ ਤੇ ਉਹ ਸਾਡੀ ਮਠਿਆਈ ਉਹ ਕੁਦਰਤੀ ਉਹ ਮੇਰਾ ਭਾਣਜਾ ਆ ਗਿਆ, ਚੈਨਲ ਚਲਾਉਂਦਾ, ਉਹਨੇ ਆ ਕੇ ਜਿਹੜਾ ਸੀ ਉਹ ਪਾਤਾ ਵੀ ਆ ਜੱਟਾਂ ਦੇ ਮੁੰਡੇ ਨੇ ਦੁਕਾਨ ਕਰ ਲਈ ਜੀ।
ਹੂੰ। ਅੱਛਾ।
ਉਹ ਮਤਲਬ ਅਸੀਂ ਇੰਨਾ ਕੁ ਵਧੀਆ ਖਰਾ ਸੌਦਾ ਵੇਚਿਆ ਕਿ ਸਾਨੂੰ ਐਂ ਲੱਗਿਆ ਕਿ ਯਾਰ ਕਰਨਾ ਚਾਹੀਦਾ ਸਾਨੂੰ। ਉੱਥੋਂ ਜਿਹੜਾ ਸੀਗਾ ਅਸੀਂ ਉਹਦੇ ਨਾਲ ਮੈਂ ਇੱਕ ਵੀਡੀਓ ਕਰ ਲਈ। ਉਹਦੇ ਵੀਡੀਓ ਕਰਨ ਤੋਂ ਬਾਅਦ ਲੋਕਾਂ ਨੇ ਮੈਨੂੰ ਐਪਰੀਸ਼ੀਏਟ ਕਰਨਾ ਸ਼ੁਰੂ ਕਰਤਾ, ਕਹਿੰਦੇ ਯਾਰ ਵੀ ਤੂੰ ਆਪਣਾ ਕਰ, ਆਪਣਾ ਕਿਉਂ ਨਹੀਂ ਕਰਦਾ? ਬਸ ਲੋੜ ਕਾਢ ਦੀ ਮਾਂ ਹੁੰਦੀ ਆ, ਲੱਗਦਾ ਹੈ ਕਿ ਯਾਰ ਇੱਥੋਂ ਰੋਟੀ ਜੁੜ ਸਕਦੀ ਹੈ, ਇੱਥੋਂ ਰੋਟੀ ਜੁੜ ਸਕਦੀ ਹੈ। ਉਹਦੇ ਵਾਸਤੇ ਮੈਂ ਐਫਰਟ ਜਿਹੜੇ ਉਹ ਲਾਉਂਦਾ ਰਹਿੰਦਾ।
ਜਿਸ ਹਿਸਾਬ ਨਾਲ ਤੁਸੀਂ ਐਕਟਿੰਗ ਕੀਤੀ ਆ ਉਸ ਵੀਡੀਓ ਦੇ ਵਿੱਚ ਜੀ, ਤੁਹਾਨੂੰ ਕੋਈ ਫਿਲਮਾਂ ਦੇ ਵੀ ਆਏ ਹੋਣਗੇ ਲੋਕਾਂ ਦੇ?
ਹਾਂ ਬਿਲਕੁਲ ਜੀ, ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ, ਆਪਣੇ ਵੀਰ ਗੱਲ ਕਰ ਰਹੇ ਸੀ ਮੇਰੇ ਨਾਲ ਦੂਸਰੇ ਚੈਨਲ ਤੋਂ, ਮੈਂ ਉਹਨਾਂ ਨੂੰ ਵੀ ਦੱਸਿਆ ਸੀਗਾ ਕਿ ਮੈਨੂੰ ਆਪਣੇ ਪੰਜਾਬ ਦੇ ਕਈ ਵੱਡੇ ਸ਼ਹਿਰਾਂ ਦੇ ਵਿੱਚੋਂ ਜਿੱਥੇ, ਕਿਉਂਕਿ ਮੇਰੇ ਇੱਕ ਵਾਰੀ ਮੈਨੂੰ ਯਾਦ ਹੈ ਚੰਗੀ ਤਰ੍ਹਾਂ, ਮੈਂ ਗੁਰੂ ਜੀ ਨਾਲ ਅਣਖੀਲਾ ਸਾਹਿਬ ਨਾਲ ਪ੍ਰੋਗਰਾਮ ਤੇ ਸੀਗਾ, ਅੰਮ੍ਰਿਤਸਰ ਤੋਂ ਰਈਆ ਹੋ ਕੇ ਜਲੰਧਰ ਜਾਂਦੇ ਹਾਂ। ਅਸੀਂ ਰਈਆ ਕੋਈ ਮੇਲੇ ਦਾ ਪ੍ਰੋਗਰਾਮ ਲਾਉਣਾ ਸੀ, ਅਸੀਂ ਉੱਥੇ ਸੜਕ ਦੀ ਸਾਈਡ ਤੇ ਖੜੇ ਆ ਤੇ ਮੇਰੇ ਖਿਆਲ 'ਚ ਅੰਮ੍ਰਿਤਸਰ ਸਾਹਿਬ ਤੋਂ ਰਵੀ ਬੱਲ ਹੈ ਸ਼ਾਇਦ, ਪ੍ਰੋਡਿਊਸਰ ਹੈ ਕਿ ਡਾਇਰੈਕਟਰ ਹੈ, ਇਹ ਮੈਂ ਗੱਲ 15, 18, 20 ਸਾਲ ਪਹਿਲਾਂ ਦੀ ਕਰ ਰਿਹਾ। ਤੇ ਉਹ ਆਪਣੀ ਬਹੁਤ ਮਹਿੰਗੀ ਗੱਡੀ ਤੇ ਤੇ ਪੂਰੀ ਸਪੀਡ ਤੇ ਉਹ ਅੰਮ੍ਰਿਤਸਰ ਸਾਹਿਬ ਤੋਂ ਜਲੰਧਰ ਸਾਈਡ ਨੂੰ ਜਾ ਰਹੇ ਸੀ। ਉਹਨਾਂ ਦੀ ਗੱਡੀ ਦਾ ਟਾਇਰ ਫਟ ਗਿਆ। ਟਾਇਰ ਫਟੇ ਤੇ ਗੱਡੀ ਚਲੋ ਮਹਿੰਗੀ ਗੱਡੀ ਸੀਗੀ, ਕਰੋੜ ਰੁਪਏ ਵਾਲੀ, 1.5 ਕਰੋੜ ਵਾਲੀ, ਤੇ ਉਹ ਗੱਡੀ ਕੰਟਰੋਲ ਹੋ ਗਈ। ਬਹੁਤ ਧੂੰਆਂ ਉੱਠਿਆ, ਪਟਾਕਾ ਪਿਆ। ਜਦੋਂ ਮੈਂ ਫਟਾਫਟ ਸਭ ਤੋਂ ਪਹਿਲਾਂ ਮੁੰਡੇ ਮੇਰੇ ਨਾਲ ਮਜੀਸ਼ੀਅਨ ਖੜੇ ਸੀਗੇ ਹੋਟਲ ਦੇ ਬਾਹਰ ਜਿੱਥੇ ਰੁਕੇ ਸੀ ਅਸੀਂ, ਮੈਂ ਭੱਜ ਕੇ ਗੱਡੀ ਵੱਲ ਗਿਆ। ਜਦੋਂ ਮੈਂ ਦੇਖਿਆ ਉਹ ਉਤਰੇ ਤੋਂ ਇਦਾਂ ਕਰਕੇ ਮਤਲਬ ਸਿਰ ਤੋਂ ਬਿਲਕੁਲ ਤੇ ਇੱਥੋਂ ਸਾਰਾ ਕਲੀਨ ਸ਼ੇਵ, ਮੈਂ ਕਿਹਾ ਵੀ ਬੰਦਾ ਤਾਂ ਕੋਈ ਹਾਈ ਫਾਈ ਹੈ, ਗੱਡੀ ਮਹਿੰਗੀ ਹੈ। ਮੈਂ ਜਾ ਕੇ ਮੈਂ ਕਿਹਾ ਗਰਮੀ ਸੀ ਬਹੁਤ ਜ਼ਿਆਦਾ, ਮੇਲੇ ਮਾਝੇ ਦੇ ਵਿੱਚ ਗਰਮੀ 'ਚ ਹੁੰਦੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਮੈਂ ਕਿਹਾ ਵੀਰ ਜੀ ਵੀ ਤੁਸੀਂ ਉੱਥੇ ਛਾਵੇਂ ਚੱਲੋ, ਅਸੀਂ ਤੁਹਾਡੇ ਬੰਦੇ ਨਾਲ ਹੈਲਪ ਕਰਵਾ ਕੇ ਦਿੰਦੇ ਹਾਂ। ਉਹਨੂੰ ਮੈਂ ਸਾਡਾ ਏਸੀ ਰੂਮ ਸਾਨੂੰ ਉੱਥੇ ਲਿਆ ਹੋਇਆ ਸੀ ਕਿਉਂਕਿ ਬਹੁਤ ਕਲਾਕਾਰ ਸੱਭਿਆਚਾਰਕ ਮੇਲਾ ਸੀਗਾ। ਮੈਂ ਉਹਨੂੰ ਕਿਹਾ ਤੁਸੀਂ ਰੂਮ 'ਚ ਬੈਠੋ, ਤੁਹਾਡੇ ਕੋਲ ਚਾਹ ਠੰਡਾ ਆਉਂਦਾ। ਉਹਨਾਂ ਨੇ ਮੈਨੂੰ ਉਦੋਂ ਕਿਹਾ, ਕਹਿੰਦੇ ਮੇਰਾ ਨੰਬਰ ਨੋਟ ਕਰ ਲੈ, ਮੈਂ ਫਿਲਮਾਂ ਕਰਦਾ, ਜੇ ਤੂੰ ਆਰਟਿਸਟ ਹੈ ਮੈਂ ਤੈਨੂੰ ਫਿਲਮਾਂ ਚ ਲਾਉਂਗਾ। ਤੁਸੀਂ ਇਹ ਦੇਖੋ ਕਿ ਮੈਂ ਨੰਬਰ ਡਾਇਲ ਕਰ ਲਿਆ ਉਹਨਾਂ ਦਾ।
ਅੱਛਾ।
ਤੇ ਮੈਂ ਡਾਇਲ ਕਰਕੇ ਸੇਵ ਨਹੀਂ ਕੀਤਾ। ਉਹਨਾਂ ਨੇ ਕਿਹਾ ਸੀ ਮੈਨੂੰ ਕੰਟੈਕਟ ਕਰਕੇ ਜਲੰਧਰ ਮਿਲੋ, ਮੈਂ ਫਿਲਮਾਂ ਚ ਲਾਉਂਗਾ। ਤੇ ਹੁਣ ਮੈਨੂੰ ਫੇਰ ਮਤਲਬ ਪੰਜਾਬ ਦੇ ਤਿੰਨ ਚਾਰ ਵੱਡੇ ਸ਼ਹਿਰਾਂ ਤੋਂ ਨਾ ਜਿਹੜੇ ਲੋਕ ਰਿਲੇਟਡ ਹੈ, ਉਹਨਾਂ ਨੇ ਕਿਹਾ ਕਿ ਯਾਰ ਤੈਨੂੰ ਵੱਡੇ ਪਲੇਟਫਾਰਮ ਤੇ ਸਾਡਾ ਨਾ, ਮੈਂ ਚਲੋ ਅੱਜ ਉਹਨਾਂ ਐਕਟਰਾਂ ਦੇ ਨਾਂ ਨਹੀਂ ਲੈ ਸਕਦਾ ਪੰਜਾਬੀ ਫਿਲਮਾਂ ਦੇ ਆਂਦੇ, ਜਿਨ੍ਹਾਂ ਬਾਰੇ ਉਹਨਾਂ ਨੇ ਜ਼ਿਕਰ ਕੀਤਾ, ਜਿਨ੍ਹਾਂ ਦੇ ਨਾਲ ਉਹ ਬੰਦੇ ਕੰਮ ਕਰ ਚੁੱਕੇ ਆ, ਕੁਝ ਆਉਣ ਵਾਲੀਆਂ ਫਿਲਮਾਂ ਵੀ ਆ, ਕੁਝ ਵੱਡੀਆਂ ਫਿਲਮਾਂ ਪਿੱਛੇ ਹੋ ਚੁੱਕੀਆਂ। ਉਹਨਾਂ ਨੇ ਕਿਹਾ ਕਿ ਕਹਿੰਦੇ ਬਾਈ ਯਾਰ ਤੇਰਾ ਕਿਰਦਾਰ ਇਦਾਂ ਦਾ ਸੀਗਾ ਕਿ ਲੱਗਦਾ ਹੀ ਨਹੀਂ ਕਿ ਤੂੰ ਐਕਟ ਕਰ ਰਿਹਾ, ਰੀਅਲ ਸੀ, ਅਸਲੀ ਸੀ। ਤੇ ਮੈਂ ਕਹਿੰਦਾ ਚਲੋ ਸੱਚੇ ਪਾਤਸ਼ਾਹ ਮਿਹਰ ਕਰਨ, ਸੁਪਨਾ ਵੀ ਤਾਂ ਇਹੀ ਹੁੰਦਾ ਬੰਦੇ ਦਾ।
ਬਿਲਕੁਲ।
ਮੈਨੂੰ ਲੱਗਦਾ ਕਿ ਮੇਰੇ ਸੱਚੇ ਪਾਤਸ਼ਾਹ ਨੇ ਜਿਹਦੇ ਮੂਹਰੇ ਮੈਂ ਝੋਲੀ ਫੈਲਾਉਣਾ ਨਾ ਜਾ ਕੇ, ਮੈਨੂੰ ਲੱਗਦਾ ਕਿ ਬਾਂਹ ਫੜਨੀ ਹੋਊਗੀ ਉਹਨੇ। ਹੋ ਸਕਦਾ ਇਸੇ ਕਰਕੇ ਤੁਹਾਡੇ ਵਰਗੇ ਭਰਾ ਦੇਖੋ ਅੱਜ ਬੈਠੇ ਆ, ਤਾਂ ਇਸੇ ਕਾਰਨ ਬੈਠੇ ਆ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਰੇ, ਜੀ ਆਇਆਂ ਨੂੰ।
ਠੀਕ ਹੈ ਜੀ, ਸਮਾਂ ਦੇਣ ਲਈ ਧੰਨਵਾਦ ਬਹੁਤ ਬਹੁਤ।
Thank you ਵੀਰੇ, thank you.
Jasinder ਜੀ, ਇਹ ਰੁਤਬਾ ਟੀਵੀ ਇਹਨਾਂ ਦਾ, ਤੇ ਰੱਬ ਕਰੇ ਇਹਨਾਂ ਦਾ ਮਾਲਕ ਕਰੇ ਰੁਤਬਾ ਹੋਰ ਉੱਚਾ ਹੋਵੇ, ਕਿਉਂਕਿ ਇਹਨਾਂ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਸਮਾਜ ਦੇ ਲਈ, ਸਾਰਿਆਂ ਨਾਲ ਸਾਡੇ ਰਿਲੇਟ ਕਰਦਾ ਹੈਗਾ। ਕਿਉਂਕਿ ਹਰੇਕ ਨੂੰ ਹੁੰਦਾ ਕਿ ਭਗਤ ਸਿੰਘ ਪੈਦਾ ਹੋਵੇ ਪਰ ਹੋਵੇ ਗੁਆਂਢੀਆਂ ਦੇ ਘਰੇ, ਤੇ ਬੋਲਣਾ ਕੋਈ ਨਹੀਂ ਚਾਹੁੰਦਾ। ਤੇ ਬਾਈ ਨੇ ਇੱਕ ਮੁੱਦਾ ਉਠਾਇਆ ਤੇ ਇਹਦੀ ਸਪੋਰਟ ਕਰਿਓ ਬਾਈ ਦੀ, ਤੇ ਚੈਨਲ ਦਾ ਲਿੰਕ ਵੀ ਪਾ ਦਾਂਗੇ, ਚੈਨਲ ਜ਼ਰੂਰ ਦੇਖਿਓ। ਦੇਖਦੇ ਹੋ ਤੁਹਾਡਾ ਆਪਣਾ ਚੈਨਲ ਪੰਜ ਪਾਣੀ ਟੀਵੀ, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।